Punjabi awaz Canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇਐਸ ਬੱਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਫੇਰ ਨਵੇਂ ਆਰਟੀਕਲ ਤੁਹਾਡੇ ਨਾਲ ਰੂਬਰੂ ਹੋ ਰਿਹਾ ਤੇ ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗਾ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਧੰਨਵਾਦੀ ਤੁਹਾਡੇ। ਕਿਉਂਕਿ ਜਿੱਦਾਂ ਜਾਣਦੇ ਹੋ ਕਿ ਇਸ ਚੈਨਲ ਨੂੰ ਭਾਰਤ ਵਿੱਚ ਤਾਂ ਬੈਨ ਕੀਤਾ ਹੋਇਆ, ਪਰ ਤੁਹਾਡੇ ਤੋਂ ਉਮੀਦ ਹੈ ਸਾਨੂੰ ਕਿ ਤੁਸੀਂ ਇਸ ਨੂੰ ਵੱਡੇ ਰੂਪ 'ਚ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ, ਤਾਂ ਕਿ ਅਸੀਂ ਤੁਹਾਡੇ ਨਾਲ ਜਿਹੜਾ ਗੱਲਾਂ ਦਾ ਆਦਾਨ ਪ੍ਰਦਾਨ ਹੈਗਾ ਉਹਨੂੰ ਜਾਰੀ ਰੱਖੀਏ। ਤੇ ਆਓ ਆਪਾਂ ਅੱਜ ਦੇ ਆਰਟੀਕਲ ਵੱਲ ਚੱਲਦੇ ਹਾਂ ਤੇ ਉਮੀਦ ਕਰਦਾ ਇਸ ਕੁਝ ਮਿੰਟਾਂ ਦੇ ਸਫ਼ਰ ਦੇ ਦੌਰਾਨ ਤੁਸੀਂ ਮੇਰੇ ਸਾਥੀ ਹੋ ਨਿਬੜੋਗੇ। ਤੇ ਆਪਣਾ ਫਰਜ਼ ਅਸੀਂ ਆਵਾਜ਼ ਦੇ ਰਾਹੀਂ ਨਿਭਾ ਦਿੰਦੇ ਹਾਂ, ਤੁਸੀਂ ਆਪਣਾ ਫਰਜ਼ ਇਸ ਨੂੰ ਸ਼ੇਅਰ ਕਰਕੇ, ਲਾਈਕ ਕਰਕੇ, ਸਬਸਕ੍ਰਾਈਬ ਕਰਕੇ ਚੈਨਲ ਨੂੰ ਨਿਭਾ ਦੇਣਾ ਤੇ ਇਸ ਨਾਲ ਇਸ ਦਾ ਵੱਡਾ ਫੈਲਾਅ ਹੋ ਸਕੇਗਾ। ਧੰਨਵਾਦ ਤੁਹਾਡੇ। ਤੇ ਆਓ ਚੱਲਦੇ ਹਾਂ ਆਪਾਂ ਅੱਜ ਦੇ ਟੌਪਿਕ ਵੱਲ। 2024 ਚੋਣਾਂ ਭਾਰਤ ਤੇ ਪੱਛਮ। ਨਾਗਪੁਰ ਗੋਲਕਪੁਰ ਕਿਆਂ ਨੂੰ ਲੱਗਦਾ ਕਿ ਉਹ ਮਾਸਟਰ ਮਾਈਂਡ ਘਾਗ ਯਾਨੀ ਕਿ ਨੇ, ਉਹ ਰੂਸ ਨੂੰ ਪਹਿਲਿਆਂ ਵਾਂਗ ਐਤਕੀ ਵੀ ਵਰਤ ਲੈਣਗੇ। ਕਿਸੇ ਹੱਦ ਤੱਕ ਹਿਟਲਰ ਦੀ ਫਿਲਾਸਫੀ ਨੂੰ ਆਧਾਰ ਮੰਨ ਕੇ ਚੱਲਣ ਵਾਲੀ ਅਖੌਤੀ ਭਾਰਤੀ ਡੀਪ ਸਟੇਟ ਯਾਨੀ ਕਿ RSS ਨੂੰ ਭੁਲੇਖਾ ਪੈ ਗਿਆ ਹੈ। ਇਹੀ ਭੁਲੇਖਾ ਹਿਟਲਰ ਨੂੰ ਵੀ ਪੈ ਗਿਆ ਸੀ। ਇਹ ਭੁੱਲ ਰਹੇ ਨੇ ਕਿ ਅਖੀਰ ਜਰਮਨ ਨੂੰ ਵੰਡਣ ਵੇਲੇ ਰੂਸ, ਅਮਰੀਕਾ, ਇੰਗਲੈਂਡ ਹੀ ਬੈਠੇ ਸੀ। ਐਤਕੀ ਫਰਕ ਇਹ ਹੈ ਕਿ ਰੂਸ, ਅਮਰੀਕਾ, ਇੰਗਲੈਂਡ ਦੇ ਨਾਲ ਚੀਨ ਵੀ ਬਰਾਬਰ ਆ ਬੈਠਾ ਹੈ। ਚੀਨ ਦੀ ਤਾਇਵਾਨ ਦੇ ਨਾਲ ਭਾਰਤ ਮਾਤਾ ਦੇ ਪੂਰੀ ਅੱਖ ਹੈ। ਰੂਸ ਦੀ ਉਦੋਂ ਜਾਪਾਨ ਨਾਲ ਨੇੜਤਾ ਸੀ, ਐਤਕੀ ਭਾਰਤ ਮਾਤਾ ਨਾਲ ਹੈ। ਪਰ ਅਖੀਰ 'ਚ ਜਾਪਾਨ ਇਕੱਲੇ ਅਮਰੀਕਾ ਨੇ ਹੀ ਸਾਂਭ ਲਿਆ ਸੀ ਤੇ ਵੰਡਿਆ ਜਰਮਨ ਅਮਰੀਕਾ ਨੇ ਇੱਕ ਕਰਕੇ ਹੀ ਦਮ ਲਿਆ ਸੀ। ਨਤੀਜੇ ਨਾ ਉਦੋਂ ਲੁਕੇ ਰਹੇ ਤਾਂ ਨਾ ਹੁਣ ਲੁਕੇ ਰਹਿਣੇ ਹਨ। ਭਾਰਤ ਮਾਤਾ ਤੇ ਚਾਰ ਤਾਕਤਾਂ ਦੀ ਦਾਅਵੇਦਾਰੀ ਹੋ ਗਈ ਆ ਫਰਾਂਸ ਤੋਂ ਬਿਨਾਂ। ਪੰਜਾਬ ਦੇ ਪਿੰਡਾਂ 'ਚ ਆਮ ਕਹਾਵਤ ਹੈ, ਜਿਹੜੀ ਇੱਕ ਦੀ ਨਹੀਂ ਹੁੰਦੀ ਉਹਦਾ ਘਰ ਨਹੀਂ ਵਸਦਾ ਹੁੰਦਾ। ਲੱਗਦਾ ਭਾਰਤ ਮਾਤਾ ਉਹਨਾਂ 'ਚੋਂ ਇੱਕੋ ਇੱਕ ਹੋ ਸਕਦੀ ਹੈ। ਦੁਨੀਆ ਤੇ ਤੇਜ਼ੀ ਨਾਲ ਬਦਲ ਰਹੇ ਹਾਲਾਤ ਨੇ। ਜੇ ਨਿਗਾਹ ਮਾਰੀਏ ਤਾਂ ਗੱਲ ਸਾਫ਼ ਹੈ ਕਿ ਇਹੀ ਹਾਲਾਤ ਦੂਜੀ ਸੰਸਾਰ ਜੰਗ ਵੇਲੇ ਬਣੇ ਸਨ। ਜਿਵੇਂ ਉਸ ਵੇਲੇ ਜਰਮਨ, ਜਾਪਾਨ, ਇਟਲੀ ਭਾਈਵਾਲ ਬਣੇ, ਅੱਜ ਤੇਜ਼ੀ ਨਾਲ ਬਦਲਦੇ ਹਾਲਾਤਾਂ 'ਚ ਉਸੇ ਤਰਜ਼ ਤੇ ਭਾਰਤ, ਰੂਸ ਤੇ ਚੀਨ ਦਾ ਗੱਠਜੋੜ ਬਣ ਰਿਹਾ। ਭਾਵੇਂ ਪੁਤਿਨ ਜੀ ਨੇ 88% ਵੋਟਾਂ ਦੇ ਬਹੁਮਤ ਨਾਲ ਜਿੱਤ ਦਰਜ ਕਰਾ ਲਈ ਆ, ਪਰ ਊਠ ਕਿਸ ਕਰਵਟ ਬੈਠਦਾ ਹੈ, 2024 ਨਵੰਬਰ 'ਚ ਅਮਰੀਕੀ ਚੋਣਾਂ ਤੋਂ ਬਾਅਦ ਲੱਛਣ ਸਾਫ਼ ਦਿਖਾਈ ਦੇਣ ਲੱਗ ਹੀ ਜਾਣੇ ਹਨ। ਫਰਵਰੀ 2025 'ਚ ਕੈਨੇਡਾ ਤੇ ਫਿਰ ਇੰਗਲੈਂਡ 'ਚ ਤੇਜ਼ੀ ਨਾਲ ਆ ਰਹੇ ਸਿਆਸੀ ਬਦਲਾਅ ਭਾਰਤ ਬਣ ਉੱਭਰ ਰਹੇ ਵਿਸ਼ਵ ਗੁਰੂ ਦੀ ਦਿਸ਼ਾ ਤੇ ਦਸ਼ਾ ਨੂੰ ਪ੍ਰਭਾਵਿਤ ਕਰਨ 'ਚ ਅਹਿਮ ਭੂਮਿਕਾ ਨਿਭਾ ਸਕਦੇ ਹਨ। ਰਿਸ਼ੀ ਸੁਨਕ ਦੇ ਇੰਗਲੈਂਡ ਦਾ ਪ੍ਰਧਾਨ ਮੰਤਰੀ ਚੁਣੇ ਜਾਣ ਤੇ ਭਾਰਤੀ ਸਟੇਟ ਦੀ ਸੋਚ ਪਿੱਛੇ ਥਿੰਕ ਟੈਂਕ ਆਪਣਾ ਸੰਤੁਲਨ ਖੋ ਗਏ। ਉਹਨਾਂ ਨੂੰ ਭੁਲੇਖਾ ਪੈ ਗਿਆ ਕਿ ਜੇ ਇੰਗਲੈਂਡ 'ਚ ਰਿਸ਼ੀ ਸੁਨਕ ਪ੍ਰਧਾਨ ਮੰਤਰੀ ਬਣ ਸਕਦਾ, ਫਿਰ ਆਸਟ੍ਰੇਲੀਆ, ਅਮਰੀਕਾ 'ਚ ਕਿਉਂ ਨਹੀਂ? ਸੁਪਨਾ ਹੈਸੀਅਤ ਨਾਲੋਂ ਵੱਡਾ ਵੇਖ ਗਏ। ਉਹ ਭੁੱਲ ਗਏ ਕਿ ਉਹ ਲੋਕਾਂ ਵੱਲੋਂ ਚੁਣ ਕੇ ਨਹੀਂ ਸੀ ਆਇਆ। ਇੰਗਲੈਂਡ ਦੇ ਅਤੀ ਨਾਜ਼ੁਕ ਹਾਲਾਤ ਬਣੇ ਸਿਆਸੀ ਹਾਲਾਤਾਂ 'ਚ ਦਾਅ ਲੱਗ ਗਿਆ ਸੀ। ਉਹ ਆਪਣੇ ਆਪ ਨੂੰ ਵਿਸ਼ਵ ਤਾਕਤ ਵਜੋਂ ਵੇਖਣ ਲੱਗ ਗਏ। ਭਾਈ ਖੰਡਾ ਦੇ ਕਤਲ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਜੀਵਨ ਸਾਥਣ ਵਾਲੇ ਮਾਮਲੇ 'ਚ ਸੁਨਕ ਜੀ ਨੇ ਭਾਰਤ ਦੀ ਹਾਂ 'ਚ ਹਾਂ ਮਿਲਾ ਕੇ ਖੁਦ ਆਪ ਦੀ ਬੌਣੀ ਰਾਜਸੀ ਸੂਝ-ਬੂਝ ਦੀ ਨੰਗੀ ਚਿੱਟੀ ਉਦਾਹਰਨ ਦੇ ਸਾਬਤ ਕਰ ਦਿੱਤਾ ਕਿ ਉਹ ਕਿੱਥੇ ਖੜ੍ਹਾ ਹੈ। ਦਰਅਸਲ ਚੀਨ ਨਾਲ ਅਮਰੀਕਾ ਦੇ ਬਦਲ ਰਹੇ ਆਰਥਿਕ ਹਾਲਾਤਾਂ 'ਚੋਂ ਮੋਦੀ ਆਰਐਸਐਸ ਦੇ ਥਿੰਕ ਟੈਂਕ ਟਪਲਾ ਖਾ ਗਏ। ਟਪਲਾ ਖਾਧੀ ਸੋਚ ਨੇ ਚਲਾਕ ਲੂੰਬੜੀ ਦੀ ਤਰ੍ਹਾਂ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਜੇ ਅਮਰੀਕਾ ਦੇ ਚੀਨ ਨਾਲ ਸਬੰਧ ਖਰਾਬ ਹੁੰਦੇ ਹਨ ਤਾਂ ਅਮਰੀਕਾ ਕੋਲ ਸਿਵਾਏ ਭਾਰਤ ਦੇ ਹੋਰ ਆਪਸ਼ਨ ਨਹੀਂ ਬਚਦੀ। ਆਪਸ਼ਨ ਬਚਦੀ ਕੀ? ਸੋਚਣ ਲੱਗੇ ਕਿ ਦੁਨੀਆ ਦੀ ਵੱਡੀ ਉੱਭਰ ਰਹੀ ਆਰਥਿਕ, ਯਾਨੀ ਕਿ ਆਰਥਿਕ ਮੰਡੀ ਅਸੀਂ, ਅਮਰੀਕਾ ਦੀਆਂ ਸੋਸ਼ਲ ਮੀਡੀਆ ਕੰਪਨੀਆਂ 'ਚ ਅਸੀਂ, ਅਮਰੀਕਾ ਦੇ ਅਰਬਪਤੀ ਤਾਂ ਸਾਡੇ ਦੁਆਰ ਤੇ ਫਿਰਦੇ ਹਨ। ਇੱਥੇ ਸਾਫ਼ ਕਰਨਾ ਜ਼ਰੂਰੀ ਹੈ ਕਿ ਅਮਰੀਕਾ ਦਾ ਇੱਕ ਧਨਾਢ ਜਿਸ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ ਵੀ ਸਿਮਰਤੀ ਇਰਾਨੀ ਕੋਲ ਕਾਲੇ ਕਾਨੂੰਨ ਦੇ ਸਮੇਂ ਉਪਜਾਊ ਜ਼ਮੀਨ ਲਈ ਲਾਬਿੰਗ ਕਰ ਰਿਹਾ ਸੀ। ਪੰਜਾਬ ਨੂੰ ਹਲਕੇ 'ਚ ਲੈ ਗਏ। ਇਹਨਾਂ ਨੂੰ ਲੱਗਿਆ ਕਿ ਰੂਸ ਤਾਂ ਯੂਕਰੇਨ ਹਮਲੇ ਤੋਂ ਬਾਅਦ ਲੱਗੀਆਂ ਵਪਾਰਕ ਪਾਬੰਦੀਆਂ ਕਰਕੇ ਸਾਨੂੰ ਸਿੱਧਾ ਤੇਲ ਦੇ ਰਿਹਾ। ਆਸਟ੍ਰੇਲੀਆ ਸਾਡੇ ਵੱਲ ਵੇਖਦਾ ਕਿਉਂਕਿ ਅਸੀਂ ਇੱਕ ਵੱਡੀ ਆਰਥਿਕ ਹਾਂ। ਫਰਾਂਸ ਤੋਂ ਤਾਂ ਅਸੀਂ ਅਜੇ ਰਫੇਲ ਖਰੀਦ ਕੇ ਹਟੇ ਹਾਂ। ਇੰਗਲੈਂਡ 'ਚ ਸਾਡਾ ਬੰਦਾ, ਪਾਕਿਸਤਾਨ ਅਸੀਂ ਤੀਰ ਵਰਗਾ ਕੀਤਾ ਪਿਆ। ਮੱਧ ਪੂਰਬ 'ਚ ਕੋਈ ਵੀ ਦੇਸ਼ ਪਾਕਿਸਤਾਨ ਦੇ ਨਾਲ ਨਹੀਂ ਖੜ੍ਹਦਾ। ਸਾਨੂੰ ਵਿਸ਼ਵ ਗੁਰੂ ਬਣਨੋਂ ਕੌਣ ਰੋਕ ਸਕਦਾ?
ਆਪ ਦੀ ਪਿੱਠ ਆਪ ਹੀ ਥਪ ਥਪਾ ਗਏ ਭਾਰਤ, ਸੁਰਤ ਹਿੱਲ ਗਈ ਭਾਰਤ ਦੀ। ਇਹਨਾਂ ਵੱਲੋਂ ਭਰਤੀ ਕੀਤੀ ਟੁਕੜਾ ਬੋਚਾਂ ਦਾ ਮੀਡੀਆ ਪ੍ਰਾਪੇਗੰਡਾ ਕੀ ਕਰ ਰਿਹਾ ਸੀ? ਅਮਰੀਕਾ ਨੂੰ ਭਾਰਤ ਦੀ ਲੋੜ ਆ, ਭਾਰਤ ਦੀ, ਨਾ ਕਿ ਭਾਰਤ ਨੂੰ ਅਮਰੀਕਾ ਦੀ। ਭਾਵ ਅਮਰੀਕਾ ਤਾਂ ਆਪ ਸਾਡੀਆਂ ਸ਼ਰਤਾਂ ਤੇ ਸਮਝੌਤੇ ਕਰੇਗਾ, ਅਮਰੀਕਾ ਨੂੰ ਟਿੱਚ ਸਮਝ ਕੇ, ਜਿਵੇਂ ਸਟਾਲਿਨ ਹੋਰਾਂ ਨੇ ਸਮਝ ਲਿਆ ਸੀ। ਜੂਨ 2023 ਚ ਸ਼ਾਇਦ ਮੋਦੀ ਜੀ ਨੇ ਵੀ ਥਿੰਕ ਟੈਂਕ ਕੋਲ ਆਖਰੀ ਮੌਕਾ ਸੀ ਸੁਰਤ ਨੂੰ ਟਿਕਾਣੇ ਸਿਰ ਕਰਨ ਲਈ, ਲੱਗਦਾ ਉਹ ਸੰਭਲ ਨਾ ਸਕੇ। ਅੱਜ 2024 ਚੋਣਾਂ ਮੌਕੇ ਐਵੇਂ ਨਹੀਂ ਕਹਿ ਰਹੇ, ਪੱਛਮ ਭਾਰਤ ਨੂੰ ਵਧਦਾ ਫੁੱਲਦਾ ਨਹੀਂ ਵੇਖਣਾ ਚਾਹੁੰਦਾ, ਪਰ ਅਸਲ ਸੱਚਾਈ ਕੀ ਹੈ, ਨਾ ਦੂਜੀ ਸੰਸਾਰ ਜੰਗ ਵੇਲੇ ਲੁਕੀ ਰਹੀ ਤੇ ਨਾ ਹੁਣ ਲੁਕੀ ਰਹਿਣੀ ਆ। ਬਸ ਗੱਲ ਸਮੇਂ ਤੇ ਆ ਖੜ੍ਹੀ ਆ। ਇਹ ਸੀ ਸਾਡਾ ਅੱਜ ਦਾ ਲੇਖ। ਇਸ ਲੇਖ ਦੇ ਲੇਖਕ ਸਨ ਬਹੁਤ ਵਧੀਆ ਕਲਮ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਆਵਾਜ਼ ਕੁਲਜਿੰਦਰ ਸਿੰਘ ਬੱਲ, ਪੇਸ਼ਕਸ਼ Punjabi awaz canada ਤੇ। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਵੇਗਾ ਸਾਡਾ ਆਰਟੀਕਲ। ਤੁਸੀਂ ਇਸ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਇਸੇ ਤਰ੍ਹਾਂ ਨਾਲ ਅਸੀਂ ਤੁਹਾਡੀ ਕਚਹਿਰੀ 'ਚ ਕੁਝ ਨਵਾਂ, ਕੁਝ ਮੌਕੇ ਤੇ ਵਾਪਰ ਰਹੀਆਂ ਤੇਜ਼ੀ ਨਾਲ ਸੰਸਾਰ ਭਰ 'ਚ ਘਟਨਾਵਾਂ ਤੇ ਸਾਡੇ ਪੰਥ ਪੰਜਾਬ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਹੁੰਦਾ, ਤੁਹਾਡੀ ਕਚਹਿਰੀ 'ਚ ਪੇਸ਼ ਕਰਦੇ ਰਵਾਂਗੇ। ਤੁਸੀਂ ਸਾਡਾ ਸਾਥ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੇਣ ਦੀ ਕਿਰਪਾਲਤਾ ਕਰਨੀ। ਮਿਲਦੇ ਹਾਂ ਜੀ ਅਗਲੇ ਨਵੇਂ ਕਿਸੇ ਐਪੀਸੋਡ। ਮੈਂ ਇੱਥੇ ਤੁਹਾਡੇ ਕੋਲ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।